Shambhu Border ਤੋਂ ਲਾਈਵ ਕਰ ਰਹੇ ਹਾਂ ਔਰ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਤੁਹਾਨੂੰ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ। ਮੈਨੂੰ ਲੱਗਦਾ ਆਵਾਜ਼ ਠੀਕ ਹੀ ਆ ਰਹੀ ਹੋਊਗੀ, ਜੇ ਕੋਈ ਕਸਰ ਹੋਊਗੀ ਸਾਨੂੰ ਦੱਸ ਦਿਓ। ਲਗਭਗ ਦੋਵਾਂ ਬਾਰਡਰਾਂ ਤੇ, ਹਰਿਆਣੇ ਦੇ ਬਾਰਡਰਾਂ ਤੇ ਜਿਹੜਾ ਕਿਸਾਨਾਂ, ਮਜ਼ਦੂਰਾਂ, ਆਮ ਜਨਤਾ ਦਾ ਇਹ ਮੋਰਚਾ ਜਿਹੜਾ 13 ਫਰਵਰੀ ਤੋਂ ਲੱਗਾ ਸੀ, ਜਿਹਦੇ ਵਿੱਚ ਅਸੀਂ 11 ਫਰਵਰੀ ਤੋਂ ਅੰਮ੍ਰਿਤਸਰ ਤੁਰੇ ਸੀਗੇ ਔਰ ਪੂਰੇ ਪੰਜਾਬ ਦੇ ਵਿੱਚੋਂ ਦੋਵਾਂ ਬਾਰਡਰਾਂ ਤੇ ਲਗਭਗ 13 ਫਰਵਰੀ ਨੂੰ ਇਹਨਾਂ ਬਾਰਡਰਾਂ ਤੇ ਪਹੁੰਚੇ ਸੀਗੇ ਔਰ ਲਗਭਗ ਇਹਨੂੰ ਕਹਿ ਲਓ ਵੀ ਇਹ 40-41 ਦਿਨ ਦਾ ਮੋਰਚਾ ਚਲਾ ਗਿਆ ਆਪਣਾ ਔਰ ਲਗਾਤਾਰ ਸਫਲਤਾ ਨਾਲ ਚੱਲਦਾ ਜਾ ਰਿਹਾ। ਜਿਹੜੇ ਇਹ ਦਾਅਵੇ ਕਰਦੇ ਸੀਗੇ ਵੀ ਇਹ ਜਿਹੜਾ ਅੰਦੋਲਨ ਆ, ਸਰਕਾਰ ਸਟੇਟ ਨੇ ਲਗਾਤਾਰ ਪ੍ਰਚਾਰ ਕੀਤਾ ਵੀ ਇਹ ਅੰਦੋਲਨ ਇਕੱਲਾ ਪੰਜਾਬ ਵਾਲਿਆਂ ਦਾ ਵਾ। ਠੀਕ ਹੈ, ਉਹਨਾਂ ਨੇ ਫੈਸਲਾ ਜਿਸ ਹਿਸਾਬ ਨਾਲ ਕਰ ਲਿਆ ਸੀ ਵੀ ਇਸ ਅੰਦੋਲਨ ਨੂੰ ਅਸੀਂ ਪੰਜਾਬ ਚੋਂ ਬਾਹਰ ਨਿਕਲਣ ਨਹੀਂ ਦੇਣਾ, ਔਰ ਬਹੁਤ ਸਾਰੇ ਬੰਦੇ ਸਟੇਟ ਦੀ ਬੋਲੀ ਬੋਲਦੇ ਸੀ ਵੀ ਇਹ ਅੰਦੋਲਨ ਪੰਜਾਬ ਵਾਲਾ ਵਾ, ਭਾਵੇਂ ਕਿ ਇਹ ਚਾਲ ਮੋਦੀ ਸਰਕਾਰ ਦੀ ਆਪਾਂ ਕੁੱਟ ਦਿੱਤੀ ਜਦੋਂ 6 ਨੂੰ ਦਿੱਲੀ ਜਾਣ ਦਾ ਫੈਸਲਾ ਸੀਗਾ, ਜਦੋਂ 10 ਦਾ ਰੇਲ ਰੋਕੋ ਸੀਗਾ, 9 ਸੂਬਿਆਂ ਦੇ ਵਿੱਚ ਲਗਭਗ ਰੇਲ ਰੋਕੋ ਕਾਮਯਾਬ ਹੋ ਗਿਆ। ਅਰੇ ਸਾਰਾ ਅਸੀਂ ਹੰਢਾਇਆ ਵਾ। ਦੂਜਾ ਕੱਲ੍ਹ ਇਹ ਤੋਂ ਗਾਹਾਂ ਵੀ ਕੱਲ੍ਹ ਪਿਆਊ ਮਾਜਰਾ ਆਪਣਾ ਨਾਰਲੌਂਦ ਸਿਰਸਾ ਹਿਸਾਰ ਵਿੱਚ ਜਿਹੜੀ ਸ਼ਹੀਦੀ ਸਮਾਗਮ ਹੋਇਆ ਵਾ ਸ਼ਹੀਦ ਸੁਭਕਰਨ ਸਿੰਘ ਜੀ ਦਾ, ਔਰ ਜਿਵੇਂ ਹਰਿਆਣਾ ਉੱਥੇ ਉਮੜ ਕੇ ਆਇਆ, ਅਸੀਂ ਤਸਵੀਰਾਂ ਵੀ ਆਪਣੇ ਫੇਸਬੁੱਕ ਤੇ ਪੇਜ ਤੇ ਨਿਊਜ਼ ਪੇਪਰਾਂ ਨੂੰ ਸਾਰਿਆਂ ਨੂੰ ਭੇਜੀਆਂ ਹੈਗੀਆਂ। ਤਾਂ ਹੁਣ ਤਾਂ ਮੋਦੀ ਸਰਕਾਰ ਦੀ ਹਿੱਕ ਥਾਣੀ ਸੱਪ ਲੰਘਦਾ ਹੋਣਾ ਵੀ ਹੁਣ ਤਾਂ ਹਰਿਆਣਾ ਵੀ ਖੜਾ ਹੋ ਗਿਆ। ਉਹ ਹਰਿਆਣਾ ਜਿਹਦੇ 'ਚ 70,000 ਅਰਧ ਸੈਨਿਕ ਫੋਰਸ ਲੈ ਕੇ ਕੈਦ ਕਰਕੇ ਰੱਖਿਆ, ਜਿਸ ਹਰਿਆਣੇ ਤੇ ਇੰਨੇ ਜ਼ਿਆਦਾ ਜ਼ੁਲਮ ਹੋਏ, ਉਹ ਫਿਰ ਜ਼ਬਰਦਸਤ ਢੰਗ ਨਾਲ ਉੱਥੋਂ ਨਿਕਲ ਕੇ ਆਏ ਆ। ਔਰ ਲਗਭਗ ਉਹਨਾਂ ਚਵਾਂ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਅਰਥੀ ਕਲਸ਼ ਯਾਤਰਾ ਹਰਿਆਣੇ ਵਿੱਚ ਲੰਘੀ ਆ, ਉੱਥੇ ਲਗਭਗ ਐਗਜੈਕਟ ਰਕਮ ਤਾਂ ਨਹੀਂ, ਉਹਨਾਂ ਲੋਕਾਂ ਨੇ 50-60 ਹਜ਼ਾਰ ਰੁਪਈਆ ਜਿਹੜਾ ਵਾ ਉਹ ਸ਼ਹੀਦੀ ਸਮਾਰਕ ਜਿਹੜਾ ਬੱਲੋ ਪਿੰਡ ਵਿੱਚ ਉਹਨਾਂ ਬਣਾਉਣਾ, ਉਹਨਾਂ ਨੇ ਵੀ ਜਿਹੜਾ ਉਹ ਉੱਥੇ ਇਕੱਠਾ ਹੋਇਆ ਸੀਗਾ, ਜਿਨ੍ਹਾਂ ਲੋਕਾਂ ਨੇ ਉੱਥੇ ਇਕੱਠੇ ਕੀਤੇ, ਜਦੋਂ ਲੋਕ ਸਜਦਾ ਕਰਨ ਆਉਂਦੇ ਸੀ ਉਹ ਫੋਟੋ ਅੱਗੇ ਪੈਸੇ ਵੀ ਰੱਖਦੇ ਸੀ। ਤੋ ਇਸ ਢੰਗ ਨਾਲ ਔਰ ਇਹ ਗਾਹਾਂ ਜਿਹੜਾ ਰਹਿੰਦਾ ਖੁੰਦਾ ਸਰਕਾਰ ਦਾ ਜਿਹੜਾ ਭੁਲੇਖਾ ਵਾ, ਉਹ ਮੌੜਾ ਮੰਡੀ ਅੰਬਾਲੇ ਵਿੱਚ ਟੁੱਟ ਜਾਣਾ ਵਾ। ਠੀਕ ਹੈ, ਜਿੱਥੇ ਜਿਹੜੀ ਸਾਡੀ ਕਲਸ਼ ਯਾਤਰਾ ਵਾ ਉਹ ਚੱਲ ਰਹੀ ਹੈਗੀ ਆ। ਤੋ ਇਹ ਗੱਲਾਂ ਸਰਕਾਰ ਦੀਆਂ ਖਤਮ ਹੋ ਗਈਆਂ ਵੀ ਇਹ ਅੰਦੋਲਨ ਇਕੱਲਾ ਪੰਜਾਬ ਦਾ ਵਾ, ਜੇ ਪੰਜਾਬ ਦਾ ਤੇ ਹਰਿਆਣੇ ਦੇ ਵਿੱਚ ਏਡਾ ਵੱਡਾ ਇਕੱਠ ਕਿਵੇਂ ਹੋ ਗਿਆ? ਦੂਸਰਾ ਇਕੱਠ ਇਹਦੇ ਨਾਲੋਂ ਵੱਡਾ ਹੋ ਜਾਣਾ, ਹੋਰਨਾਂ ਸੂਬਿਆਂ ਦੇ ਵਿੱਚ ਵੀ ਵੱਡੇ ਇਕੱਠ ਹੋਣਗੇ। ਸੋ ਇਸ ਕਰਕੇ ਇੱਕ ਤਾਂ ਇਹ ਸਰਕਾਰ ਦੀ ਆਪਾਂ ਚਾਲ ਕੁੱਟ ਦਿੱਤੀ ਹੈਗੀ। ਇੱਕ ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ 23 ਮਾਰਚ ਦੇ ਜਿਹੜੇ ਸ਼ਹੀਦ ਆ, ਜਿਹੜੇ 1931 ਵਿੱਚ ਜਿਹੜੇ ਫਾਂਸੀ ਲਾਉਣ ਤੋਂ ਬਾਅਦ ਉਹਨਾਂ ਦਾ ਸੰਸਕਾਰ ਕਰਨ ਦਾ ਯਤਨ ਅੰਗਰੇਜ਼ ਸਰਕਾਰ ਨੇ ਕੀਤਾ ਸੀ, ਉਹਨਾਂ ਦਾ ਸ਼ਹੀਦੀ ਦਿਹਾੜਾ ਵਾ। ਤੋ ਅੱਜ ਨੌਜਵਾਨਾਂ ਨੂੰ, ਮਾਤਾਵਾਂ ਭੈਣਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਹੋਕਾ ਸੀਗਾ ਵੀ ਇਹਨਾਂ ਬਾਰਡਰਾਂ 'ਤੇ ਵੱਡਾ ਇਕੱਠ ਕਰਨਾ, ਵੱਡੇ ਪੱਧਰ 'ਤੇ ਜਨਤਾ ਜਿਹੜੀ ਆ ਅੱਜ ਇਹਨਾਂ ਬਾਰਡਰਾਂ 'ਤੇ ਪਹੁੰਚੂਗੀ ਔਰ ਹੋਰ ਵੀ ਸੈਲੀਬ੍ਰਿਟੀ ਵੀ ਇੱਥੇ ਆਉਣਗੇ। ਇਸ ਕਰਕੇ ਜਿਹੜੇ ਨੇੜੇ ਦੇ ਲੋਕ ਨੇ ਉਹਨਾਂ ਨੂੰ ਵੀ ਅਪੀਲ ਆ ਇੱਕ ਦਿਨ ਦਾ, ਬਈ ਇਹ ਸ਼ਹੀਦ ਆ ਆਪਣੇ ਦੇਸ਼ ਦੇ, ਇਹਨਾਂ ਨੂੰ ਸਜਦਾ ਕਰਨਾ ਚਾਹੀਦਾ। ਜਿਹੜੀਆਂ ਕੌਮਾਂ ਸ਼ਹੀਦਾਂ ਨੂੰ ਭੁੱਲ ਜਾਂਦੀਆਂ, ਕੌਮਾਂ ਬਰਬਾਦ ਹੋ ਜਾਂਦੀਆਂ ਹੁੰਦੀਆਂ। ਤੋ ਇਸ ਕਰਕੇ ਵੱਧ ਤੋਂ ਵੱਧ ਗਿਣਤੀ ਵਿੱਚ ਖਨੌਰੀ ਜਾਂ ਸ਼ੰਭੂ, ਜਿੱਥੇ ਜਿੱਥੇ ਤੁਹਾਨੂੰ ਨੇੜਾ ਇਲਾਕਾ ਲੱਗਦਾ, ਇਵੇਂ ਹਰਿਆਣੇ ਵਾਲਿਆਂ ਨੂੰ ਬੇਨਤੀ ਆ ਵੀ ਉਹ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਇਹ ਸ਼ਹੀਦੀ ਸਮਾਗਮ ਹੋਣੇ ਆ। ਇਹਦੇ ਨਾਲ ਦੀ ਨਾਲ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਅੱਜ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੈਗੀ ਆ। ਚਲੋ ਉਹਨਾਂ ਨੇ ਭਾਜਪਾ ਨਾਲ ਗੱਠਜੋੜ ਕਰਨਾ ਚਾਹੇ ਨਹੀਂ ਕਰਨਾ, ਇਹ ਉਹਨਾਂ ਦੀ ਮਰਜ਼ੀ ਆ, ਪਰ ਸੋਚ ਲੈਣ ਉਹ ਦੋਹਰੇ ਵੀ ਜਿਹੜੀ RSS ਆ, ਜਿਹਨੇ 3 ਦਿਨਾਂ ਦੀ ਮੀਟਿੰਗ ਵਿੱਚ ਆਹ ਕਨਸੈਪਟ ਲਿਆਂਦਾ ਵੀ ਘੱਟ ਗਿਣਤੀਆਂ ਦਾ ਕਨਸੈਪਟ ਖਤਮ ਹੋਣਾ ਚਾਹੀਦਾ, ਇਹਦੇ ਨਾਲ ਦੇਸ਼ ਦੇ ਵਿੱਚ ਵਖਰੇਵੇਂ ਪੈਂਦੇ ਆ।
ਅਸੀਂ ਸਿੱਖ ਹਿੰਦੁਸਤਾਨ ਦੇ ਵਿੱਚ ਘੱਟ ਗਿਣਤੀ ਆ, ਬੋਧੀ, ਜੈਨੀ, ਮੁਸਲਮਾਨ, ਪਾਰਸੀ, ਹੋਰ ਵੀ ਘੱਟ ਗਿਣਤੀਆਂ ਨੇ। ਤੋ ਇਹ ਸਾਰੀ ਘੱਟ ਗਿਣਤੀਆਂ ਲਈ ਕਿੱਡਾ ਕਨਸੈਪਟ ਖਤਰਨਾਕ ਆ। ਇੱਕ ਬੰਨੇ ਤਾਂ ਇਹ ਹੋਰਨਾਂ ਦੱਖਣੀ ਏਸ਼ੀਆ ਦੇ ਵਿੱਚੋਂ ਜਿੱਥੇ ਪਾਕਿਸਤਾਨ ਆ, ਬੰਗਲਾਦੇਸ਼ ਆ ਜਾਂ ਅਫਗਾਨਿਸਤਾਨ ਆ, ਜਿੱਥੇ ਘੱਟ ਗਿਣਤੀਆਂ ਨਾ, ਉੱਥੋਂ ਦੀਆਂ ਸਰਕਾਰਾਂ ਉਹਨਾਂ ਤੇ ਜ਼ੁਲਮ ਨਹੀਂ ਡੱਕ ਸਕੀਆਂ, ਉੱਥੋਂ ਦੇ ਸਤਾਏ ਲੋਕ ਹਿੰਦੁਸਤਾਨ ਚ ਆਏ, ਉਹਨੂੰ ਨਾਗਰਿਕਤਾ ਦੇਣ ਦੀ ਗੱਲ ਕਰਦੇ ਆ। ਦੂਜੇ ਬੰਨੇ ਕਹਿੰਦੇ ਵੀ ਘੱਟ ਗਿਣਤੀਆਂ ਦਾ ਕਨਸੈਪਟ ਹੀ ਕੱਢ ਦਿਓ। ਔਰ ਇਹ ਵੀ ਧਿਆਨ 'ਚ ਰੱਖ ਲਿਓ ਫੈਸਲਾ ਕਰਨ ਲੱਗਿਆਂ ਵੀ ਇਹ ਗੁਰੂ ਦੇ ਸਿਧਾਂਤ ਨਾਲ, ਪੰਥ ਦੇ ਸਿਧਾਂਤ ਨਾਲ ਇਹ ਕਿੰਨੀ ਕੁ ਠੀਕ ਰਹੂਗਾ। ਔਰ ਜਿਹੜੇ ਸਾਨੂੰ ਕਹਿੰਦੇ ਆ ਵੀ ਇਹ ਵਾਲਾਂ ਵਾਲੇ ਹਿੰਦੂ ਆ, ਔਰ ਉਹਦੇ ਬਾਰੇ ਦੇਖ ਲਿਓ ਜਦੋਂ ਫੈਸਲਾ ਕਰਨਾ, ਇਹ ਚੀਜ਼ਾਂ ਦਿਮਾਗ 'ਚ ਤਾਂ ਰੱਖੋਗੇ। ਜਾਂ ਇਕੱਲਾ ਇਹੀ ਹੁੰਦਾ ਵੀ ਸਾਨੂੰ ਸੱਤਾ ਚਾਹੀਦੀ ਆ। ਸੱਤਾ ਤਾਂ ਪੰਜਾਬ ਦੇ ਲੋਕਾਂ ਨੇ ਦੇਣੀ ਆ, ਤੁਹਾਨੂੰ ਜਦੋਂ ਮਰਜ਼ੀ ਦੇ ਦੇਣਗੇ। ਪਰ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਵੀ ਅਸੀਂ ਅਕਾਲ ਤਖਤ ਦੀ ਰਹਿਨੁਮਾਈ ਥੱਲੇ ਚੱਲਦੇ ਹਾਂ। ਅਕਾਲ ਤਖਤ ਦਾ ਸਿਧਾਂਤ ਕੀ ਆ, ਇਹ ਥੋੜ੍ਹਾ ਜਿਹਾ ਖਿਆਲ ਰੱਖ ਲਿਓ, ਬਾਕੀ ਤਾਂ ਠੀਕ ਠਾਕ ਹੀ ਆ। ਹਾਂ, ਔਰ ਜਿਹੜੀ ਸਰਕਾਰ ਨੇ ਕਿਸਾਨਾਂ ਦੇ ਲਹੂ ਨਾਲ ਹੱਥ ਰੰਗੇ ਆ, ਇਹ ਵੀ ਖਿਆਲ 'ਚ ਰੱਖਿਓ। ਜਿਹੜੀ ਸਰਕਾਰ ਨੇ ਕਿਸਾਨਾਂ ਦੇ ਲਹੂ 'ਚ ਹੱਥ ਰੰਗੇ ਆ, ਤੁਹਾਡਾ MP ਵੀ ਉੱਥੇ ਬਹੂਗਾ ਜਿੱਥੇ ਅਜੇ ਮਿਸ਼ਰਾ ਟੈਣੀ, ਜਿਹਦੇ ਮੁੰਡੇ ਨੇ ਕਿਸਾਨਾਂ ਤੇ ਥਾਰ ਚਾੜ੍ਹੀ ਆ, ਉਹ ਬਹਿਣਗੇ ਬਾਈ। ਫੈਸਲਾ ਤੁਸੀਂ ਕਰਨਾ। ਔਰ ਤੁਹਾਨੂੰ ਯਾਦ ਹੋਊਗਾ ਅਮਿਤ ਸ਼ਾਹ ਜੀ ਨੇ ਬੰਦੀ ਸਿੰਘਾਂ ਵਾਲੇ ਮਸਲੇ ਤੇ ਪਾਰਲੀਮੈਂਟ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਜੀ ਨੂੰ ਕਿੰਨੀਆਂ ਖਰੀਆਂ ਖਰੀਆਂ ਸੁਣਾਈਆਂ ਹੈਗੀਆਂ, ਮੈਨੂੰ ਹਜੇ ਵੀ ਚੇਤੇ ਆ। ਠੀਕ ਆ, ਥੋੜ੍ਹੀ ਬਹੁਤੀ ਗੁਰੂ ਦੇ ਸਿਧਾਂਤ ਨੂੰ ਧਿਆਨ ਵਿੱਚ ਰੱਖਦੇ ਆ, ਕਿਉਂਕਿ ਬੀਬੀ ਜਗੀਰ ਕੌਰ ਜੀ ਬੜੀਆਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਨੇ, ਸਿਧਾਂਤ ਕਹਿੰਦੇ, ਮੈਂ ਤਾਂ ਕਹਿੰਦੀ ਕਦੀ ਸਿਧਾਂਤ ਨਾਲ ਸਮਝੌਤਾ ਨਹੀਂ ਕਰਦੀ, ਚੰਗੀ ਗੱਲ ਆਵੇ। ਤੋ ਇਸ ਕਰਕੇ ਇਹ ਗੱਲਾਂ ਦਾ ਧਿਆਨ ਰੱਖ ਲਿਓ। ਬਾਕੀ ਤੁਸੀਂ ਜੋ ਆਪਣਾ ਕਰਨਾ, ਇਹ ਵੀ ਧਿਆਨ ਰੱਖਿਓ ਵੀ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਚੱਲਣ ਡਿਆ ਵਾ, ਪਿੰਡਾਂ ਵਿੱਚ ਤੁਸੀਂ ਟਕਰਾਅ 'ਚ ਜਾਣਾ ਚਾਹੁੰਦੇ ਜੇ, ਪਿੰਡਾਂ ਵਿੱਚ ਤੁਸੀਂ ਟਕਰਾਅ ਪੈਦਾ ਕਰੋਗੇ, ਭਾਜਪਾ ਦੇ ਹੱਕ 'ਚ ਭੁਗਤੋਗੇ, ਸਟੇਟ ਨੂੰ ਸਹਾਇਤਾ ਕਰੋਗੇ, ਇਹ ਵੀ ਦੇਖ ਲਿਓ। ਇਹ ਚੀਜ਼ਾਂ ਵੀ ਸਾਡੇ ਸਾਹਮਣੇ ਆਉਣੀਆਂ ਹੀ ਹੈਗੀਆਂ ਵਾ। ਔਰ ਇਸ ਕਰਕੇ ਅਕਾਲੀ ਦਲ ਆਪਣੇ ਫੈਸਲੇ ਕਰਨ ਤੋਂ ਪਹਿਲਾਂ ਸਾਰੇ ਪੰਜਾਬ ਦੀ ਸਥਿਤੀ ਦਾ ਜਾਇਜ਼ਾ ਲੈ ਲਵੇ, ਜਿਹੋ ਜਿਹੀ ਸੰਵੇਦਨਸ਼ੀਲਤਾ ਹੈਗੀ ਆ, ਔਰ ਇਹਨਾਂ ਚੀਜ਼ਾਂ ਦਾ ਖਿਆਲ ਰੱਖੇ। ਬਾਕੀ ਉਹਨੇ ਆਪਦੀ ਮਰਜ਼ੀ ਕਰਨੀ ਆ। ਠੀਕ ਹੈ ਜੀ। ਜੇ ਉਦੋਂ ਬਾਅਦ ਇਹ ਹਾਲਾਤ ਪੈਦਾ ਹੋ ਗਏ ਵੀ ਅਧਵਾਟੇ ਕਿਤੇ ਰਿਸ਼ਤਾ ਟੁੱਟਣਾ ਪੈ ਗਿਆ, ਤਾਂ ਦੇਖ ਲਿਓ ਬਹੁਤ ਇਹ ਤੋਂ ਵੀ ਮੰਦੀ ਹੋਊਗੀ।
ਜੋ ਸਾਨੂੰ ਲੱਗ ਰਿਹਾ। ਨਾ ਇਹ ਕਿਸਾਨ ਅੰਦੋਲਨ ਨੂੰ ਮੁਕਾ ਸਕਦੇ ਆ, ਨਾ ਦਿੱਲੀ ਵਾਲਿਆਂ ਕੋਲ ਕਿਸਾਨ ਅੰਦੋਲਨ, ਮਜ਼ਦੂਰਾਂ ਦਾ ਅੰਦੋਲਨ ਮੁੱਕਣਾ ਹੈਗਾ ਵਾ। ਇਹਦੇ ਨਾਲ ਦੀ ਨਾਲ ਭਰਾਓ, ਜਿਵੇਂ ਦੇਖ ਲਓ, ਅਕਾਲੀ ਦਲ ਅੱਜ ਸਮਝੌਤੇ ਬਾਰੇ ਵਿਚਾਰ ਕਰੂਗਾ, ਉਧਰ ਨਤੀਸ਼ ਕੁਮਾਰ ਤੇ ਭਾਜਪਾ ਦੀ ਸਰਕਾਰ ਜਿਹੜੀ ਬਿਹਾਰ ਦੇ ਵਿੱਚ ਆ, ਚੌਪਾ ਬਕਸਰ ਦੇ ਵਿੱਚ ਜਿੱਥੇ 2019 ਦੇ ਵਿੱਚ ਪ੍ਰਧਾਨ ਮੰਤਰੀ ਉਦਘਾਟਨ ਕਰਨ ਗਏ ਸੀ, ਉੱਥੇ ਬਿਜਲੀ ਪ੍ਰੋਜੈਕਟ ਸਤਲੁਜ ਦਾ ਨਾਂ ਤੇ ਬਿਜਲੀ ਪ੍ਰੋਜੈਕਟ ਲੱਗਣਾ ਸੀ, 1200 ਤੋਂ ਵੱਧ ਕਿੱਲੇ ਜ਼ਮੀਨ ਰਿਕਵਾਇਰ ਕਰਨੀ ਸੀ। ਮੈਂ ਤੁਹਾਨੂੰ ਫੋਟੋਆਂ ਪਾਉਂਗਾ। ਉੱਥੇ ਲਾਠੀ ਚਾਰਜ ਇੰਨਾ ਵੀ ਕੋਠੇ ਤੇ ਚੜ੍ਹ ਕੇ, ਮੈਂ ਪਾ ਦੇਣੀਆਂ ਤੁਹਾਨੂੰ ਵੀਡੀਓ, ਕੋਠੇ ਤੇ ਚੜ੍ਹ ਕੇ ਉੱਥੋਂ ਦੀਆਂ ਮਾਵਾਂ ਭੈਣਾਂ ਨੂੰ ਕੁੱਟਿਆ ਗਿਆ, ਘੜੀਸਿਆ ਗਿਆ। ਜਾਣੀ ਉਹ ਕਹਿੰਦੇ ਸਾਨੂੰ ਮੁਆਵਜ਼ਾ ਤੁਹਾਂ ਦਿੱਤਾ ਹੀ ਨਹੀਂ ਤੇ ਅਸੀਂ ਖਾਲੀ ਕਿੱਦਾਂ ਕਰੀਏ, ਮੁਆਵਜ਼ਾ ਤਾਂ ਦੇ ਦਿਓ। ਜਾਣੀ ਪੂਰੇ ਇਹ ਦੇਸ਼ ਵਿੱਚ ਹੈ ਵੀ ਜਿੱਥੇ ਜਿੱਥੇ ਜ਼ਮੀਨਾਂ ਰਿਕਵਾਇਰ ਕਰ ਰਹੀ ਆ, ਅਕਵਾਇਰ ਕਰ ਰਹੀ ਆ ਸਰਕਾਰ, ਉੱਥੇ ਉੱਥੇ ਡਾਂਗ ਫੇਰੀ ਜਾ ਰਹੀ ਹੈ। ਪੰਜਾਬ ਵਿੱਚ ਵੀ ਹੋਣਾ, ਪੰਜਾਬ ਵਾਲਿਓ ਇਹ ਸੋਚ ਲਿਓ। ਅੱਜ ਤਾਂ ਬਿਹਾਰ 'ਚ ਹੋ ਗਿਆ, ਇੱਧਰ ਅਖਬਾਰਾਂ ਮੀਡੀਆ ਕਿਉਂ ਚੁੱਕੂਗਾ ਇਹ ਖਬਰਾਂ? ਨਹੀਂ ਚੁੱਕਦਾ ਮੀਡੀਆ ਬਾਈ। ਬਿਹਾਰ ਦੇ ਵਿੱਚ ਪਰਸੋਂ ਔਰ ਉੱਥੇ ਪਿੰਡਾਂ ਦੇ ਵਿੱਚ ਜਾ ਕੇ ਗ੍ਰਿਫਤਾਰੀਆਂ ਹੋ ਰਹੀਆਂ, 100 ਤੋਂ ਵੱਧ ਕਿਸਾਨ ਗ੍ਰਿਫਤਾਰ ਕਰ ਲਏ ਗਏ ਔਰ ਮਾਵਾਂ ਭੈਣਾਂ ਨੂੰ ਘਰਾਂ 'ਚ ਵੜ ਕੇ ਕੋਠੇ ਤੇ ਚੜ੍ਹ ਕੇ, ਇਹ ਵੀਡੀਓ ਮੈਂ ਤੁਹਾਨੂੰ ਦੱਸਣੀ ਆ, ਪੇਜ ਤੇ ਵੀ ਪਾਉਂਗਾ, ਵੇਖ ਲਿਓ ਤੁਸੀਂ ਡਾਂਗ ਫਿਰਦੀ ਬਿਹਾਰ ਦੇ ਵਿੱਚ। ਤੋ ਇਸ ਕਰਕੇ ਜਿਹਦੇ ਬਾਰੇ ਅਕਾਲੀ ਦਲ ਅੱਜ ਸੋਚੂਗਾ, ਔਰ ਜਿਵੇਂ ਜ਼ਮੀਨ ਰਿਕਵਾਇਰ ਕਰਨ ਲੱਗਿਆ ਉਹਨਾਂ ਨੇ ਡਾਂਗ ਫੇਰੀ ਆ ਬਿਹਾਰ ਦੇ ਵਿੱਚ, ਇਹ ਵੀ ਸਾਡੇ ਸਾਹਮਣੇ ਹੈਗਾ, ਉਹਦੀ ਅਸੀਂ ਨਿੰਦਾ ਕਰਦੇ ਹਾਂ। ਔਰ ਆਉਣ ਵਾਲੇ ਸਮੇਂ ਵਿੱਚ ਦੋਵੇਂ ਫੋਰਮ ਵਿਚਾਰ ਕਰਨਗੇ ਵੀ ਜੋ ਕੁਝ ਭਾਜਪਾ ਜਾਂ ਬਿਹਾਰ ਦੀ ਸਰਕਾਰ ਨੇ ਉੱਥੇ ਕੀਤਾ ਵਾ, ਉਹਦੇ ਬਾਰੇ ਫੈਸਲਾ ਜਲਦ ਲਿਆ ਜਾਊਗਾ, ਦੋਵਾਂ ਫੋਰਮਾਂ ਵੱਲੋਂ ਇਹ ਫੈਸਲਾ ਕੀਤਾ ਜਾਊਗਾ। ਔਰ ਇਹ ਵੀ ਜਿਹੜੀ ਭਗਵੰਤ ਮਾਨ ਸਰਕਾਰ ਆ, ਦੋਵਾਂ ਬਾਰਡਰਾਂ ਦੇ ਵਿੱਚ ਜੇ ਬਿਜਲੀ, ਪਾਣੀ, ਸਿਕਿਉਰਿਟੀ ਜਿਹੜਾ ਇਹਨਾਂ ਦਾ ਫਰਜ਼ ਹੈਗਾ ਮੁਹੱਈਆ ਕਰਾਉਣ ਦੇ ਵਿੱਚ ਨਾਕਾਮਯਾਬ ਰਹਿੰਦੀ ਆ, ਇਹਦੇ ਬਾਰੇ ਵੀ ਆਪਾਂ ਸੋਚ ਰਹੇ ਹਾਂ ਵੀ ਕੀ ਐਕਸ਼ਨ ਕਰਨਾ ਹੈਗਾ ਦੋਵੇਂ ਫੋਰਮ। ਸੋ ਇਹ ਦੇਖ ਲੈਣ ਵੀ ਇਹਨਾਂ ਕਿਵੇਂ ਕਰਨਾ। ਸੋ ਦੂਸਰਾ ਵੀ ਇਹ ਅੰਦੋਲਨ ਦੇ ਵਿੱਚ ਤੁਹਾਨੂੰ ਸਵਾਲ ਕਰਨ ਦੇ ਹੱਕ ਹੈਗੇ ਆ। ਮੈਂ ਕਹਿੰਦਾ ਪੰਜਾਬ ਵਾਲਿਓ, ਹਰਿਆਣਾ ਵਾਲਿਓ, ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਆ, ਜਦੋਂ ਵੀ ਕੋਈ ਆਉਂਦਾ ਨਾ, ਪਹਿਲੀ ਗੱਲ ਉਹਨੂੰ ਹੱਥ ਜੋੜ ਕੇ ਟਰੈਕਟਰ ਕੋਲ ਲੈ ਜਾਓ ਤੇ ਟਰੈਕਟਰ ਦੇ ਲਾਗੇ ਜਾ ਕੇ ਉਹਨੂੰ ਵਿਖਾ ਦਿਓ ਵੀ ਭਰਾ ਇਹ ਟੈਂਕ ਨਹੀਂ ਹੈਗਾ। ਉਹਨੂੰ ਕਿਹਾ ਵੀ ਵੇਖ ਇਹ ਟੈਂਕ ਨਹੀਂ ਹੈਗਾ, ਇਹ ਮੋਦੀ ਜੀ ਉਹਨਾਂ ਨੂੰ ਟੈਂਕ ਕਿਉਂ ਲੱਗਦਾ, ਵੇਖ ਲੈ ਟਰੈਕਟਰ ਹੀ ਆ ਸਾਡਾ, ਇਹੀ ਟਰੈਕਟਰ ਆ ਜਿਹੜੇ ਤੁਸੀਂ ਪੰਜਾਬ ਦੇ ਵਿੱਚ ਲੋੜੋਂ ਵੱਧ ਵਾੜੇ ਆ, ਠੀਕ ਆ, ਇਹੀ ਟਰੈਕਟਰ ਆ ਜਿਹੜਾ ਸਾਨੂੰ ਰੋਟੀ ਕਮਾ ਕੇ ਖਵਾਉਂਦਾ, ਇਹੀ ਟਰੈਕਟਰ ਨੂੰ ਕਹੋ ਵੀ ਤੁਹਾਡੀਆਂ ਰੈਲੀਆਂ 'ਚ ਬੰਦੇ ਲੈ ਕੇ ਜਾਂਦਾ, ਉਦੋਂ ਕਹਿੰਦੇ ਤੁਹਾਨੂੰ ਇਤਰਾਜ਼ ਕੋਈ ਨਹੀਂ ਹੁੰਦਾ। ਤੋ ਅਸੀਂ ਦੇਖਦੇ ਹੈਗੇ ਆ। ਤੋ ਪਹਿਲੀ ਗੱਲ ਤੇ ਇਹਨਾਂ ਨੂੰ ਟਰੈਕਟਰ ਲਾਗੇ ਲਾ ਕੇ ਵਿਖਾ ਲਓ ਵੀ ਭਾਈ ਇਹ ਟੈਂਕ ਨਹੀਂ ਹੈਗਾ, ਮੋਦੀ ਜੀ ਨੂੰ ਸਮਝਾਓ। ਦੂਜਾ ਭਾਈ ਇਹ ਕਿਹੋ ਵੀ ਜਿਹੜੀ ਸਰਕਾਰ ਇਸ ਦੇਸ਼ ਦੀ ਜਮਹੂਰੀਅਤ ਨੂੰ ਬਹਾਲ ਰੱਖੂਗੀ, ਜਿਵੇਂ ਮੋਦੀ ਅਮਿਤ ਸ਼ਾਹ ਤਾਨਾਸ਼ਾਹ ਬਣੇ ਆ, ਉਹਨਾਂ ਦਾ ਖਿਆਲ ਵੀ ਰੱਖਿਓ ਵੀ ਮੋਦੀ ਤੇ ਅਮਿਤ ਸ਼ਾਹ ਤਾਨਾਸ਼ਾਹ ਬਣੇ ਆ, ਵੀ ਕਿਹੜੀ ਸਰਕਾਰ ਸਾਨੂੰ ਦਿੱਲੀ ਜਾ ਕੇ ਪੀਸਫੁਲੀ ਢੰਗ ਨਾਲ ਪ੍ਰਦਰਸ਼ਨ ਕਰਨ ਦਾ ਅਧਿਕਾਰ ਦੇਊਗੀ, ਇਹ ਸਵਾਲ ਵੀ ਹੋਣਾ ਚਾਹੀਦਾ ਇਹਨਾਂ ਕੋਲੇ ਭਾਜਪਾ ਗੱਠਜੋੜ ਕਰੇ। ਬਾਕੀ ਭਾਈ ਸਵਾਲ ਤੁਹਾਨੂੰ ਪਤਾ ਵੀ ਸ਼ਹੀਦ ਸ਼ੁਭਕਰਨ ਸਿੰਘ ਦਾ ਕਸੂਰ ਕੀ ਸੀਗਾ? ਇਹ ਮੰਗਾਂ ਮੰਨਣ ਦਾ ਗੁਨਾਹ ਸੀ, ਦਿੱਲੀ ਜਾ ਕੇ ਅੰਦੋਲਨ ਕਰਨ ਦਾ ਗੁਨਾਹ ਸੀ, ਤਾਂ ਉਹਨੂੰ ਮੋਦੀ ਦੀ ਸਰਕਾਰ ਨੇ ਗੋਲੀ ਮਾਰ ਕੇ ਜਿਹੜਾ ਵਾ ਸ਼ਹੀਦ ਕੀਤਾ। ਅਜੇ ਤੱਕ ਬਾਈ ਨੇ ਉਹਨਾਂ ਦੋਸ਼ੀਆਂ ਤੇ ਪਰਚੇ ਵੀ ਨਹੀਂ ਕੀਤੇ। ਇਹ ਵੀ ਅਕਾਲੀ ਦਲ ਵੀ ਸਥਿਤੀ ਸਪਸ਼ਟ ਕਰੇ, ਉਹਦੇ ਬਾਰੇ ਉਹਦਾ ਕੀ ਵਿਚਾਰ ਹੈਗਾ, ਜੇ ਉਹਨੇ ਜਾਣਾ ਹੈਗਾ ਉਹਦੇ ਨਾਲ, ਅਜੇ ਤੱਕ ਗੱਠਜੋੜ ਨਹੀਂ ਹੋਇਆ ਹੈਗਾ। ਸੋ ਇਹ ਸਾਰੀਆਂ ਗੱਲਾਂ, ਜਿਵੇਂ ਸਾਡੇ ਪ੍ਰਧਾਨ ਮੰਤਰੀ ਜੀ 1.25 ਲੱਖ ਸਟਾਰਟਅਪ ਬਣ ਗਿਆ, ਦੇਸ਼ 'ਚ ਬਣ ਗਿਆ, ਵੀ ਰੁਜ਼ਗਾਰ ਕਿਹਨੂੰ ਮਿਲਿਆ? ਰੁਜ਼ਗਾਰ ਤਾਂ ਕਿਸੇ ਨੂੰ ਨਹੀਂ ਮਿਲਿਆ। ਪੂੰਜੀਪਤੀਆਂ ਨੂੰ। ਤੁਸੀਂ 8 ਘੰਟੇ ਮਜ਼ਦੂਰਾਂ ਦੀ ਲੇਬਰ ਤੋੜ ਕੇ 12 ਘੰਟੇ ਕਰ ਦਿੱਤੀ, ਕੀ ਬਈ ਮਿਲਿਆ? ਕਿਹੜਾ ਰੁਜ਼ਗਾਰ ਮਿਲ ਗਿਆ? ਜੇ ਉਹ ਕਹਿੰਦੇ ਨੇ ਵੀ 1.25 ਲੱਖ ਸਟਾਰਟਅਪ ਅਸੀਂ ਖੋਲ੍ਹਿਆ, ਇੰਨਾ ਪੂੰਜੀ ਨਿਵੇਸ਼ ਕਰਵਾਤਾ, ਤੇ ਕਹਿੰਦੇ ਮੰਦਿਰ ਦਾ ਨਿਰਮਾਣ ਵੀ ਅਸੀਂ ਕਰਵਾਇਆ, ਠੀਕ ਆ ਬਈ ਕਰਵਾਇਆ ਤੁਸੀਂ, ਇਹ ਜਿਹੜਾ ਤੁਸੀਂ ਕੰਮ ਕੀਤਾ ਇਹ ਠੀਕ ਆ, ਪਰ ਦੂਜੇ ਬੰਨੇ ਜਿਹੜਾ ਤੁਸੀਂ ਸਾਡਾ ਬੇੜਾ ਗਰਕ ਕੀਤਾ ਦੇਸ਼ ਦਾ, ਉਹ ਵੀ ਤਾਂ ਦੇਖ ਲਓ। ਜਦੋਂ ਮੋਦੀ ਸਰਕਾਰ ਆਈ ਸੀ, ਇਹ ਬਹੁਤ ਮਹੱਤਵਪੂਰਨ ਗੱਲਾਂ ਨੇ, 2014 ਦੇ ਵਿੱਚ 65 ਲੱਖ ਕਰੋੜ ਰੁਪਈਆ ਦੇਸ਼ ਦੇ ਸਿਰ ਕਰਜ਼ਾ ਸੀਗਾ, ਹੁਣ 175 ਲੱਖ ਕਰੋੜ ਰੁਪਈਆ ਅੱਜ ਦੇਸ਼ ਦੇ ਸਿਰ ਕਰਜ਼ਾ ਚੜ੍ਹ ਗਿਆ। ਕਰਜ਼ਾ ਕਿਹਨਾਂ ਨੇ ਚੜ੍ਹਾਇਆ? ਜਦੋਂ ਮੋਦੀ ਸਰਕਾਰ ਆਈ ਸੀ ਉਦੋਂ 60-62 ਰੁਪਈਏ ਡਾਲਰ ਸੀਗਾ, ਹੁਣ ਡਾਲਰ ਕਿੱਥੇ ਚਲਾ ਗਿਆ, ਇਹ ਕਿੱਧਰ ਗਿਆ? ਜਦੋਂ ਮੋਦੀ ਸਰਕਾਰ ਆਈ ਸੀ ਉਦੋਂ ਡੀਜ਼ਲ ਪੈਟਰੋਲ 60-65 ਦੇ ਵਿੱਚ ਸੀਗਾ, ਹੁਣ ਡੀਜ਼ਲ ਪੈਟਰੋਲ 100 ਦੇ ਨੇੜੇ ਚਲਾ ਗਿਆ। ਜਦੋਂ ਮੋਦੀ ਸਰਕਾਰ ਆਈ ਸੀ 450 ਦਾ ਗੈਸ ਸਿਲੰਡਰ ਸੀਗਾ, ਹੁਣ ਭਈ 1100 ਨੂੰ 1000 ਕਰ ਦਿੱਤਾ। ਇਹ ਵੀ ਤਾਂ ਲਓ, ਇਹ ਵੀ ਤੁਹਾਡੀਆਂ ਪ੍ਰਾਪਤੀਆਂ, ਇਹ ਪ੍ਰਾਪਤੀਆਂ ਕਿਹਨੇ ਲੈਣੀਆਂ ਹੈਗੀਆਂ? ਔਰ ਤੁਹਾਡੀ ਸਰਕਾਰ ਦੇ ਵਿੱਚ 118 ਕਿਸਾਨ ਤੇ ਖੇਤ ਮਜ਼ਦੂਰ ਹਰ ਦਿਨ ਕਰਜ਼ੇ ਕਰਕੇ ਖੁਦਕੁਸ਼ੀਆਂ ਕਰ ਰਹੇ, ਇਹ ਪ੍ਰਾਪਤੀ ਵੀ ਗਿਣਾ ਲਓ ਆਪਣੇ ਵਿੱਚ ਬਈ, ਤਾਂ ਹੀ ਸਫਲ ਹੋਵੋ। ਦੱਸੋਗੇ ਨਾ ਜੇ ਤੁਸੀਂ ਚੰਗਾ ਕੀਤਾ ਕੁਛ, ਤੇ ਆਹ ਵੀ ਤਾਂ ਤੁਹਾਡੇ ਰਾਜ ਵਿੱਚ ਹੋ ਰਿਹਾ। ਸਭ ਤੋਂ ਵੱਧ ਦੰਗੇ ਤੁਹਾਡੇ ਪਿਛਲੇ 10 ਸਾਲਾਂ ਵਿੱਚ ਹੋਏ। ਮਣੀਪੁਰ ਦੇ ਵਿੱਚ ਦੋ ਤੁਸਾਂ ਕੀਤਾ ਦੋਵਾਂ ਸਮੁਦਾਇਆਂ ਨੂੰ ਰਲਾ ਕੇ, ਜਿਵੇਂ ਨੰਗੀਆਂ ਮਾਵਾਂ ਭੈਣਾਂ ਤੁਸੀਂ ਸੜਕਾਂ ਤੇ ਘੁਮਾਈਆਂ, ਇਹ ਵੀ ਦੇਸ਼ ਦੇਖ ਰਿਹਾ ਹੈਗਾ। ਤੇ ਇਹਦਾ ਹਿਸਾਬ ਕਿਤਾਬ ਵੀ ਲੋਕਾਂ ਨੇ ਲੈਣਾ। ਤੁਸੀਂ ਕਹਿੰਦੇ ਹੋ 2022 ਤੱਕ ਤੁਹਾਡੀ ਆਮਦਨ ਦੁੱਗਣੀ ਕਰ ਦਾਂਗੇ, ਕਿਵੇਂ ਹੋਗੀ ਇਹ ਤਾਂ ਸਮਝਾ ਦਿਓ। ਹੁਣ ਤਾਂ ਤੁਸੀਂ ਕੂੰਦੇ ਹੀ ਨਹੀਂ ਹੈਗੇ।
ਔਰ ਇਹ ਗੱਲਾਂ ਦੇਸ਼ ਦੇ ਸਾਹਮਣੇ ਆਉਣੀਆਂ ਚਾਹੀਦੀਆਂ। ਇਸ ਕਰਕੇ ਭਰਾਓ, ਅੰਦੋਲਨ ਚੜ੍ਹਦੀ ਕਲਾ ਵਿੱਚ ਆ ਔਰ ਲਗਾਤਾਰ ਕਿਸਾਨ ਮਜ਼ਦੂਰ ਇੱਥੇ ਵੱਧ ਰਹੇ ਆ। ਔਰ ਜਦੋਂ ਵੀ ਵਿਹਲੇ ਹੋ, ਹੁਣ ਤੁਸੀਂ ਅਨੰਦਪੁਰ ਸਾਹਿਬ ਦੇ ਮੇਲੇ ਤੇ ਜਾਣਾ, ਗੁਰੂ ਘਰ ਦੇ ਦਰਸ਼ਨ ਕਰਨ, ਔਰ ਮੈਂ ਕਹਿੰਦਾ ਜਦੋਂ ਅਨੰਦਪੁਰ ਸਾਹਿਬ ਨੂੰ ਜਾਓ ਔਰ ਦਰਸ਼ਨ ਕਰਨ ਤੋਂ ਬਾਅਦ Shambhu Border ਨੇੜੇ ਲੱਗਦਾ, ਇੱਥੇ ਹਾਜ਼ਰੀ ਜ਼ਰੂਰ ਲਵਾਇਓ। ਜਿਹੜੇ ਖਨੌਰੀ ਵਾਲੇ ਪਾਸੋਂ ਨੇ ਉਧਰ ਜ਼ਰੂਰ। ਇਹਨਾਂ ਬਾਰਡਰਾਂ ਤੇ ਵੀ ਤੁਸੀਂ 2 ਦਿਨ, 3 ਦਿਨ, 1 ਦਿਨ, ਜਿੰਨਾ ਤੁਹਾਡਾ ਦਿਲ ਕਰੂਗਾ ਇੱਥੇ ਲਾ ਕੇ ਜਾਇਓ। ਇਹ ਅੰਦੋਲਨ ਦੇਸ਼ ਦਾ ਅੰਦੋਲਨ ਆ, ਇਹ ਅੰਦੋਲਨ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਆ, ਇਹ ਅੰਦੋਲਨ MSP legal guarantee ਕਾਨੂੰਨ ਬਣਾਉਣ ਦਾ ਅੰਦੋਲਨ, ਇਹ ਅੰਦੋਲਨ ਦੇਸ਼ ਦੇ ਕਿਸਾਨ ਮਜ਼ਦੂਰ ਦੇ ਸਿਰ ਤੋਂ ਕਰਜ਼ਾ ਲਾਹੁਣ ਦਾ ਅੰਦੋਲਨ ਹੈ, ਇਹ ਅੰਦੋਲਨ C250 ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ ਆ, ਖਨੌਰੀ ਕਤਲਕਾਂਡ ਦੇ ਦੋਸ਼ੀ ਜੇਲ੍ਹਾਂ 'ਚ ਸਟਾਉਣੇ ਆ। ਦਿੱਲੀਓਂ ਤੋਂ ਹਰਿਆਣੇ ਤੋਂ ਕਿੰਨਾਂ ਨੇ ਹੁਕਮ ਦਿੱਤੇ, ਲਖੀਮਪੁਰ ਖੀਰੀ ਦੇ ਕਾਤਲ ਫੜਨੇ ਆ, ਸਾਰੇ ਦਿੱਲੀ ਵਾਲੇ ਜਿਹੜੇ ਕੇਸ ਪਾਏ ਆ ਵਾਪਸ ਕਰਾਉਣੇ ਆ। ਬਿਜਲੀ ਬਿੱਲ 2023 ਚ ਵੀ ਬਣਾ ਲਿਆ, ਵਾਪਸ ਕਰਾਉਣਾ ਵਾ। ਪ੍ਰਦੂਸ਼ਣ ਐਕਟ ਆ, WTO ਤੋਂ ਭਾਰਤ ਨੂੰ ਬਾਹਰ ਕਢਾਉਣਾ ਹੈਗਾ ਵਾ। ਨਰੇਗਾ 200 ਦਿਨ 700 ਰੁਪਇਆ ਦਿਹਾੜੀ ਮਜ਼ਦੂਰਾਂ ਦੀ ਵੱਡੀ ਮੰਗ ਹੈਗੀ ਆ। ਔਰ ਫਸਲੀ ਬੀਮਾ ਯੋਜਨਾ ਉਹ ਲਾਗੂ ਕਰਾਉਣੀ ਆ। ਸੋ ਇਹਨਾਂ ਮੰਗਾਂ ਨੂੰ ਜਿਹੜੀਆਂ ਸਾਡੀ ਜ਼ਿੰਦਗੀ ਦਾ ਬਦਲਾਵ ਕਰ ਦੇਣਗੀਆਂ, ਬਹੁਤ ਵੱਡੇ ਸਾਡੇ ਸੰਕਟ ਦੇ ਵਿੱਚੋਂ ਖੇਤੀ ਨੂੰ ਕੱਢਣਗੀਆਂ, ਇਹਨਾਂ ਮੰਗਾਂ ਵਾਸਤੇ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਇਹਨਾਂ ਬਾਰਡਰਾਂ ਤੇ ਪਹੁੰਚੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।